ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਨੇ ਦਿੱਲੀ ਤੋਂ ਜਿਹੜਾ ਝੰਡਾ ਫਹਿਰਾਇਆ ਤੇ ਬਹੁਤ ਵੱਡੇ ਵੱਡੇ ਯਾਨੀ ਕਿ ਅੱਜ ਫਿਰ ਦਾਅਵੇ ਠੋਕ ਦਿੱਤੇ ਗਏ ਹਨ ਅਤੇ ਕਈ ਲੋਕਾਂ ਨੂੰ ਸਨਮਾਨਿਤ ਕੀਤਾ ਗਿਆ ਸ਼ਹੀਦਾਂ ਦੇ ਪਰਿਵਾਰਾਂ ਨੂੰ, ਜਿਨ੍ਹਾਂ ਨੇ ਸਾਡੀ ਆਜ਼ਾਦੀ ਦੇ ਵਿੱਚ ਕਾਫੀ ਯੋਗਦਾਨ ਪਾਇਆ। ਪਰ ਉਹ ਸ਼ਹੀਦਾਂ ਨੂੰ ਵੀ ਯਾਦ ਕਰਾਂਗੇ ਜਿਨ੍ਹਾਂ ਨੂੰ ਯਾਦ ਹੀ ਨਹੀਂ ਕੀਤਾ ਗਿਆ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਹਾਂ, ਸਾਡੇ ਨਾਲ ਜੁੜੇ ਰਜਿੰਦਰ ਸਿੰਘ ਜੀ, ਵੀ ਕੀ ਵਾਕਈ ਸਾਡਾ ਦੇਸ਼ ਆਜ਼ਾਦ ਹੈ ਜਾਂ ਨਹੀਂ, ਅਸੀਂ ਕਿਹੜੀ ਆਜ਼ਾਦੀ ਵਿੱਚ ਜੀ ਰਹੇ ਹਾਂ, ਕਿਹੜਾ ਸਾਨੂੰ ਆਜ਼ਾਦੀ ਚਾਹੀਦੀ ਹੈ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਅੱਜ ਦੇ ਦਿਨ।
ਧੰਨਵਾਦ ਜੀ, ਧੰਨਵਾਦ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵੀ ਵਧਾਈ ਦੇ ਦਿੰਦਾ, ਅੱਜ ਆਪਣਾ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ।
ਹਾਂਜੀ, ਤੁਹਾਨੂੰ ਵੀ, ਸਾਰੇ ਦੇਸ਼ ਨੂੰ, ਸਾਰੇ ਸਰੋਤਿਆਂ ਨੂੰ ਮਤਲਬ ਸਾਡੇ ਜਿਹੜਾ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ, ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਜਿਹੜੀ ਸਾਡੀ ਆਜ਼ਾਦੀ ਹੈ ਇਹਦਾ ਨਿੱਘ ਸਾਰੇ ਲੋਕ ਵਧੀਆ ਤਰੀਕੇ ਨਾਲ ਮਨਾਉਣ ਤੇ ਜਿੱਥੇ ਹਰ ਇੱਕ ਦਾ ਸਨਮਾਨ ਤੇ ਸਨਮਾਨ ਹੋਵੇ, ਹਰ ਇੱਕ ਨੂੰ ਇੱਜ਼ਤ ਮਿਲੇ, ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ।
ਜੀ। ਅੱਜ ਬੜਾ ਵਧੀਆ ਇੱਕ ਮੋਦੀ ਸਾਹਿਬ ਨੇ ਭਾਸ਼ਣ ਦੇ ਵਿੱਚ ਕਿਹਾ ਕਿ ਵੀ ਅਸੀਂ ਆਜ਼ਾਦ ਦੇਸ਼ ਦੇ ਵਸਨੀਕ ਹਾਂ, ਅੱਜ ਯਾਨੀ ਭਾਰਤ ਬਹੁਤ ਵੱਡੀ ਸ਼ਕਤੀ ਹੈ ਤੇ ਭਾਰਤ ਨੂੰ ਕੋਈ ਦੇਸ਼ ਚੈਲੰਜ ਨਹੀਂ ਕਰ ਸਕਦਾ। ਉਹਨਾਂ ਨੇ ਡਾਕਟਰ ਸਾਹਿਬ ਇਹ ਗੱਲ ਵੀ ਕਹੀ ਹੈ ਕਿ ਅਸੀਂ ਬਹੁਤ ਜ਼ਿਆਦਾ ਨੌਕਰੀਆਂ ਨੌਜਵਾਨਾਂ ਨੂੰ ਸਮੇਂ ਤੇ ਦੇਵਾਂਗੇ। ਸਾਢੇ ਤਿੰਨ ਕਰੋੜ ਨਵੀਆਂ ਨੌਕਰੀਆਂ ਦੇਣ ਦਾ ਐਲਾਨ ਕੀਤਾ ਗਿਆ, ਪਰ ਇਹ ਸਾਢੇ ਤਿੰਨ ਨਵੀਆਂ ਨੌਕਰੀਆਂ ਕਦੋਂ ਮਿਲਣਗੀਆਂ? ਇੰਨੇ ਸਾਲ ਬੀਤ ਗਏ, ਹੁਣ ਤੱਕ ਕੋਈ ਨੌਕਰੀ ਦਿੱਤੀਆਂ ਨਹੀਂ ਗਈਆਂ।
ਦੇਖੋ ਜੀ, ਜਿਹੜੀ ਇਹ ਆਜ਼ਾਦੀ ਦੀ ਦਾਸਤਾਨ ਹੈ ਇਹ ਬਹੁਤ ਲੰਮੀ ਹੈ ਤੇ ਬਹੁਤ ਹੀ ਲੋਕਾਂ ਨੇ ਇਹਦੇ ਵਿੱਚ ਜਾਨਾਂ ਗਵਾਈਆਂ ਨੇ।
ਜੀ।
ਇੱਕ ਆਈਡੀਆ ਹੈਗਾ ਵੀ ਜਿਹਦੇ ਚ ਦਸ ਲੱਖ ਤੋਂ ਵੱਧ ਲੋਕ ਇਸ ਆਜ਼ਾਦੀ ਨੂੰ ਪ੍ਰਾਪਤ ਉਦੋਂ ਮਾਰੇ ਗਏ ਤੇ ਅੱਸੀ ਲੱਖ ਲੋਕ ਉੱਜੜ ਕੇ ਇੱਧਰ ਉੱਧਰ ਕੀਤੇ ਗਏ।
ਜੀ
ਸਾਰੇ ਸਾਡੇ ਲੀਡਰਾਂ ਦੀ ਮੌਕੇ ਦੇ ਜਿਹੜੇ ਮੌਕੇ ਦੇ ਸੀ, ਸਾਡੇ ਚਾਚੇ ਹੋਰੀ, ਬਾਪੂ ਹੋਰੀ, ਜਿਨਾਹ ਹੋਰੀ, ਮਤਲਬ ਇਹਨਾਂ ਦੀ ਮਿਹਰਬਾਨੀ ਕਰਕੇ ਐਡੀ ਵੱਡੀ ਤਰਾਸਦੀ ਹੋਈ ਜਿਹੜੀ ਦੁਨੀਆ ਦੇ ਇਤਿਹਾਸ ਵਿੱਚ ਅਜੇ ਤੱਕ ਇਹੀ ਜਿਹੀ ਕੋਈ ਘਟਨਾ ਜਿਹੜੀ ਮਿਲਦੀ ਨਹੀਂ ਹੈ।
ਜੀ ਜੀ
ਮਤਲਬ ਇਸ ਨੂੰ ਬਹੁਤ ਸਾਰੇ ਲੋਕ ਆਜ਼ਾਦੀ ਦਿਵਸ ਦੇ ਦਿਨ ਦੇ ਵਿੱਚ ਰੂਪ ਵਿੱਚ ਵੀ ਮਨਾ ਰਹੇ ਨੇ ਤੇ ਬਹੁਤ ਲੋਕ ਨੇ ਇਹਨੂੰ ਪਛਤਾਵਾ ਡੇ ਦੇ ਨਾਂ ਦੇ ਨਾਲ ਵੀ ਮਨਾਇਆ ਜਾਂਦਾ, ਕਿਉਂਕਿ ਅਸੀਂ ਇੱਥੇ ਘੱਟ ਤੋਂ ਘੱਟ ਦਸ ਲੱਖ ਲੋਕ ਉਸ ਦਿਨ ਗਵਾਏ ਨੇ ਤੇ ਅਸੀਂ ਮਤਲਬ ਇੱਕ ਹੱਸਦਾ ਵਸਦਾ ਅਸੀਂ ਜਿਹੜਾ ਸਾਡਾ ਏਰੀਆ ਉਹਦੇ ਵਿੱਚ ਇੱਕ ਲਕੀਰ ਕੱਢ ਕੇ ਸਾਨੂੰ ਕੁਝ ਸਿਆਸਤਦਾਨ ਲੋਕਾਂ ਨੇ ਲੜਾ ਕੇ ਮਾਰਤਾ, ਜਿਹਦੇ ਵਿੱਚ ਮਤਲਬ ਲੋਥਾਂ ਦੀ ਗਿਣਤੀ ਹੀ ਨਹੀਂ ਕੀਤੀ ਗਈ।
ਜੀ ਜੀ ਡਾਕਟਰ ਸਾਹਿਬ, ਇੱਕ ਅੱਜ ਮੈਂ ਇਹ ਵੀ ਦੇਖ ਰਿਹਾ ਸੀ ਕਿ ਸਵੇਰੇ ਜੇ ਝਲਕੀਆਂ ਦਿਖਾ ਰਹੇ ਫੌਜ ਦੀਆਂ, ਉਹਦੇ ਵਿੱਚ ਯਾਨੀ ਕਿ ਪੰਜਾਬ ਦੀ ਝਲਕੀ ਨੂੰ ਅੱਜ ਵੀ ਨੰਬਰ ਨਹੀਂ ਦਿੱਤਾ ਗਿਆ। ਦੇਖੋ ਕਿੰਨੀ ਬੇਸ਼ਰਮੀ ਵਾਲੀ ਗੱਲ ਹੀ ਕਹਾਂਗਾ ਮੈਂ।
ਦੇਖੋ ਜੀ, ਝਲਕੀ ਨੂੰ ਦੇਣ ਚਾਹੇ ਥਾਂ ਨਾ ਦੇਣ, ਪਰ ਪੰਜਾਬ ਦੀ ਜਿਹੜੀ ਕੁਰਬਾਨੀ ਹੈ ਉਹ ਉਹ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ।
ਜੀ ਜੀ
ਜੇ ਇੱਥੇ ਇੱਕ ਸੌ ਤੋਂ ਵੱਧ ਬੰਦਿਆਂ ਨੂੰ ਫਾਂਸੀ ਹੋਈ ਤਾਂ ਜਿਹਦੇ ਵਿੱਚੋਂ ਨੱਬੇ ਪੰਜਾਬ ਦੇ ਸੀਗੇ।
ਜੀ
ਜੇ ਇੱਥੇ ਮੰਨ ਲਓ ਵੀ ਪੱਚੀ ਸੌ ਬੰਦਿਆਂ ਨੂੰ ਕਾਲੇ ਪਾਣੀਆਂ ਦੀ ਜੇਲ੍ਹ ਹੋਈ ਤਾਂ ਦੋ ਹਜ਼ਾਰ ਲੋਕ ਪੰਜਾਬ ਦੇ ਸੀਗੇ। ਮਤਲਬ ਜਿਹੜੀਆਂ ਇਹ ਘਟਨਾਵਾਂ ਨੇ ਇਹ ਪੰਜਾਬ ਦੀ ਕੁਰਬਾਨੀ ਦੇ ਉੱਤੇ ਕੋਈ ਮਿੱਟੀ ਨਹੀਂ ਪਾ ਸਕਦੀਆਂ। ਸਰਕਾਰਾਂ ਚਾਹੇ ਕੁਛ ਮਰਜ਼ੀ ਕਰ ਜਾਣ, ਕਿਉਂਕਿ ਪੰਜਾਬ ਇੱਕ ਜੁਝਾਰੂ ਏਰੀਆ ਹੈ। ਪੰਜਾਬ ਦੇ ਵਿੱਚ ਗੁਰੂ ਪੀਰ ਪੈਦਾ ਹੋਏ ਨੇ, ਉਹਨਾਂ ਦੀ ਛਤਰ ਛਾਇਆ ਦੇ ਹੇਠ ਇਹ ਵਧਿਆ ਫੁੱਲਿਆ ਤੇ ਤਰੱਕੀ ਕਰਦਾ, ਉਹਨਾਂ ਦੇ ਨਾਮ ਲੈਂਦਾ।
ਜੀ ਜੀ
ਇਸ ਕਰਕੇ ਇਹਨਾਂ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈਗੀ। ਜਿਹੜੀ ਆਜ਼ਾਦੀ ਲਿਆਂਦੀ ਹੈ, ਸਾਰੇ ਲੋਕ, ਸਾਰੇ ਮੁਲਕ, ਹਰ ਇੱਕ ਜਾਣਦਾ ਵੀ ਪੰਜਾਬ ਦਾ ਕੀ ਰੋਲ ਹੈ ਤੇ ਅੱਜ ਵੀ ਇਹਦਾ ਕੀ ਰੋਲ ਹੈ, ਪੰਜਾਬ ਦੇ ਲੋਕ ਕਿਸ ਤਰ੍ਹਾਂ ਕੁਰਬਾਨੀ ਦੇਣ ਨੂੰ ਤਿਆਰ ਰਹਿੰਦੇ ਨੇ। ਤੇ ਜੇ ਹੁਣ ਵੀ ਆਪਾਂ ਕਰੀਏ ਵੀ ਜਿਹੜੀ ਆ ਹੁਣ ਜੰਗ ਲੱਗ ਕੇ ਹਟ ਗਿਆ, ਇਹਦੇ ਵਿੱਚ ਪੰਜਾਬ ਦੇ ਲੋਕਾਂ ਨੇ ਕਿੰਨੀ ਸ਼ਹੀਦੀ ਦਿੱਤੀ ਹੈ, ਇਹ ਵੀ ਸਾਰੇ ਲੋਕ ਜਾਣਦੇ ਨੇ।
ਜੀ ਜੀ
ਗੱਲ ਕਰ ਸਿਆਸਤਦਾਨ ਲੋਕ ਮਤਲਬ ਮੌਤਾਂ ਦੇ ਉੱਤੇ, ਡੈਥਾਂ ਦੇ ਉੱਤੇ ਸਿਆਸਤ ਕਰਨੋਂ ਬਾਜ਼ ਨਹੀਂ ਆਉਂਦੇ। ਇਸ ਕਰਕੇ ਸਾਰਾ ਦੇਸ਼ ਹੈ ਜਿਹੜਾ ਥੋੜਾ ਜਿਹਾ ਇਹਨਾਂ ਨੂੰ ਕਈ ਵਾਰੀ ਲਾਂਭਾ ਵੀ ਦਿੰਦਾ ਤੇ ਇਹਨਾਂ ਨੂੰ ਤਰਾਹ ਤਰਾਹ ਵੀ ਕਰਦਾ ਵੀ ਤੁਸੀਂ ਮਤਲਬ ਘੱਟ ਤੋਂ ਘੱਟ ਜਿਹੜੀਆਂ ਸਿਆਸਤ ਦੀਆਂ ਪੌੜੀਆਂ ਨੇ ਉਹ ਲਾਸ਼ਾਂ ਦੀਆਂ ਨਾ ਬਣਾਇਆ ਕਰੋ। ਹੋਰ ਤੁਹਾਡੇ ਕੋਲੇ ਮੁੱਦੇ ਬਹੁਤ ਹੁੰਦੇ ਨੇ, ਜਿਹਦੇ ਵਿੱਚ ਤੁਸੀਂ ਕਹਿੰਦੇ ਹੋ ਵੀ ਬੇਰੁਜ਼ਗਾਰੀ, ਕਿਉਂਕਿ ਪਿਛਲੇ ਦਸ ਸਾਲਾਂ ਦੇ ਵਿੱਚ ਸੱਤ ਲੱਖ ਬੰਦੇ ਨੂੰ ਹੀ ਰੁਜ਼ਗਾਰ ਦਿੱਤਾ ਸੈਂਟਰ ਸਰਕਾਰ ਨੇ, ਜਿਹਦੇ ਵਿੱਚ ਮਤਲਬ ਕਹਿਣ ਨੂੰ ਕੋਈ ਕੁਛ ਕਹੀ ਜਾਵੇ, ਜੇ ਕੋਈ ਕਹਿੰਦਾ ਇਕੱਲੀਆਂ ਤਾੜੀਆਂ ਵਜਾ ਕੇ ਸਾਰ ਦਿੰਦਾ, ਉਹਨੂੰ ਅਮਲੀ ਜਾਮਾ ਨਹੀਂ ਪਹੁੰਚਾਇਆ ਜਾਂਦਾ।
ਜੀ ਜੀ
ਜਦੋਂ ਕਿ ਚੌਦਾਂ ਤੋਂ ਲੈ ਕੇ ਬਾਈ ਤੱਕ ਸੱਤ ਲੱਖ ਬਾਈ ਹਜ਼ਾਰ ਤਿੰਨ ਸੌ ਗਿਆਰਾਂ ਲੋਕਾਂ ਨੂੰ ਰੁਜ਼ਗਾਰ ਦਿੱਤਾ ਤੇ ਹਟਾਇਆ ਕਿੰਨਿਆਂ ਦਾ? ਇੱਕ ਮਿੰਟ ਦੇ ਵਿੱਚ ਤਿੰਨ ਨੌਕਰੀਆਂ ਇਹਨਾਂ ਨੇ ਬੰਦ ਕੀਤੀਆਂ, ਇੱਕ ਘੰਟੇ ਦੇ ਵਿੱਚ ਇੱਕ ਸੌ ਬਿਆਸੀ ਲੋਕਾਂ ਨੂੰ ਬੇਰੁਜ਼ਗਾਰ ਕੀਤਾ, ਚੌਵੀ ਘੰਟਿਆਂ ਦੇ ਵਿੱਚ ਚੁਤਾਲੀ ਸੌ ਲੋਕਾਂ ਨੂੰ ਬੇਰੁਜ਼ਗਾਰ ਕੀਤਾ। ਇਹ ਬਹੁਤ ਵੱਡੀ ਅਮਾਉਂਟ ਬਣਦੀ ਹੈ। ਜੇ ਇਹਨੂੰ ਦੇਖ ਕੇ ਮਤਲਬ ਦੇਖੀਏ ਤਾਂ ਜਿਹੜੇ ਇਹਨਾਂ ਦੇ ਰੁਜ਼ਗਾਰ ਦੇਣ ਦੇ ਵਾਅਦੇ ਨੇ ਉਹ ਇਕੱਲੇ ਠੁੱਸ ਹੋਏ ਜਾਪਦੇ ਨੇ।
ਜੀ ਸਹੀ ਕਹਿ ਰਹੇ ਹੋ ਤੁਸੀਂ ਡਾਕਟਰ ਸਾਹਿਬ। ਮੇਰੇ ਨਾਲ ਇੱਕ ਯਾਰ ਮਿੱਤਰ ਨੇ ਤੁਹਾਡੇ ਵਾਂਗ ਪੰਜਾਬੀ ਯੂਨੀਵਰਸਿਟੀ 'ਚ ਸਹਾਇਕ ਪ੍ਰੋਫੈਸਰ ਨੇ, ਬਹੁਤ ਗਿਆਨ ਰੱਖਦੇ ਨੇ। ਮੇਰੀ ਉਹਨਾਂ ਨਾਲ ਕੱਲ੍ਹ ਸ਼ਾਮੀ ਗੱਲ ਚੱਲ ਰਹੀ ਸੀ ਵੀ ਆਜ਼ਾਦੀ ਦੀ ਐਡ ਤੇ ਮੈਂ ਪ੍ਰੋਗਰਾਮ ਕਰਨਾ ਹੈ, ਤਾਂ ਉਹਨਾਂ ਨੂੰ ਮੈਂ ਪੁੱਛਿਆ ਵੀ ਤੁਸੀਂ ਕਿਉਂ ਐਵੇਂ ਕਹਿੰਦੇ ਹੋ ਵੀ ਆਜ਼ਾਦੀ ਨੂੰ ਕਿਉਂ ਨਹੀਂ ਵਧੀਆ ਤਰੀਕੇ ਨਾਲ ਯਾਨੀ ਸਪੋਰਟ 'ਚ ਬੋਲਦੇ? ਉਹ ਕਹਿੰਦੇ ਮੈਂ ਬੋਲਣਾ ਹੀ ਨਹੀਂ ਚਾਹੁੰਦਾ। ਤੇ ਅਖੀਰ ਮੈਨੂੰ ਉਹਨਾਂ ਨੇ ਗੱਲ ਕਹੀ, ਕਹਿੰਦੇ ਆਜ਼ਾਦੀ ਦੇ ਕਹਿੰਦੇ ਉਹ ਉਹਨਾਂ ਬੰਦਿਆਂ ਨੂੰ ਯਾਦ ਕੀਤਾ ਜਾਂਦਾ ਹੈ ਜਿਨ੍ਹਾਂ ਦੀ ਕੋਈ ਕੁਰਬਾਨੀ ਹੋਈ ਨਹੀਂ ਸੀ, ਤੇ ਜਿਨ੍ਹਾਂ ਦੀਆਂ ਕੁਰਬਾਨੀਆਂ ਸੀ ਸ਼ਹੀਦ ਭਗਤ ਸਿੰਘ ਵਰਗਿਆਂ ਦੀਆਂ, ਉਹਨਾਂ ਨੂੰ ਯਾਦ ਹੀ ਕੀਤਾ ਜਾਂਦਾ। ਕਹਿੰਦੇ ਗਾਂਧੀ ਵਰਗੇ ਦੀਆਂ ਫੋਟੋਆਂ ਨੋਟਾਂ ਤੇ ਨੇ, ਜਿਹਦੀ ਕੁਰਬਾਨੀ ਦੇਖ ਲਓ ਕਿੰਨੀ ਕੁ ਹੈ, ਤੇ ਭਗਤ ਸਿੰਘ ਨੇ ਕਹਿੰਦੇ ਰੱਸਾ ਚੁੰਮ ਲਿਆ ਸੀ, ਕਹਿੰਦੇ ਉਹਨੂੰ ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ ਜਾਂਦਾ। ਗੱਲ ਵੀ ਸਹੀ ਹੈ। ਤਾਂ ਮੈਂ ਕਿਹਾ ਜੀ ਜੇ ਭਗਤ ਸਿੰਘ ਦੀ ਫੋਟੋ ਲਾ ਦਈਏ, ਕਹਿੰਦੇ ਵਧੀਆ ਭਗਤ ਸਿੰਘ ਦੀ ਫੋਟੋ ਨਹੀਂ ਹੈ ਨੋਟਾਂ ਤੇ। ਮੈਂ ਕਿਹਾ ਜੀ ਕਿਉਂ? ਕਹਿੰਦੇ ਅਗਰ ਗਾਂਧੀ ਦੀ ਫੋਟੋ ਨੋਟਾਂ ਤੇ ਹੈ ਨਾ ਤੇ ਭਗਤ ਸਿੰਘ ਦੀ ਹੁੰਦੀ ਤਾਂ ਅੱਜ ਕਹਿੰਦਾ ਫਿਰ ਉਹ ਨੋਟ ਕਹਿੰਦਾ ਚਮੇਲੀ ਜਾਂ ਚੰਪਾ ਦੇ ਕੋਠੇ ਤੇ ਹੁੰਦੇ। ਕਹਿੰਦਾ ਵਧੀਆ ਇਸੇ ਕਰਕੇ ਭਗਤ ਸਿੰਘ ਦੀ ਫੋਟੋ ਨਹੀਂ ਹੈ, ਗਾਂਧੀ ਦੀ ਫੋਟੋ ਤਾਂ ਹੀ ਹੈ।
ਹਾਂਜੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹਨ। ਬਹੁਤ ਲੋਕ ਨੇ ਜਿਨ੍ਹਾਂ ਦੀਆਂ ਕੁਰਬਾਨੀਆਂ ਨੇ, ਵੱਡੀਆਂ ਵੱਡੀਆਂ ਕੁਰਬਾਨੀਆਂ ਨੇ, ਸਾਰੇ ਸਾਰੇ ਪਰਿਵਾਰ ਸ਼ਹੀਦ ਹੋਏ ਨੇ, ਉਹਨਾਂ ਦਾ ਅੱਜ ਨਾਂ ਨਹੀਂ ਲਿਆ ਜਾਂਦਾ, ਤੇ ਜਿਨ੍ਹਾਂ ਨੇ ਮਰਵਾਏ ਨੇ ਉਹਨਾਂ ਦੇ ਨਾਂ ਦੇ ਉੱਤੇ ਅੱਜ ਤਾੜੀਆਂ ਵੀ ਅਸੀਂ ਪਾ ਦਿੰਦੇ ਹੁੰਦੇ ਹਾਂ।
ਜੀ
ਬੜੀ ਇਹ ਸ਼ੇਮਫੁੱਲ ਗੱਲ ਲੱਗਦੀ ਹੈ। ਇਹ ਗੱਲ ਕਰ ਵੀ ਜਿਹੜੇ ਅਸੀਂ ਲੋਕ ਆ, ਅਸੀਂ ਮਤਲਬ ਸਾਡੇ ਜਿਹੜੇ ਰਾਜਨੀਤਿਕ ਲੋਕ ਨੇ ਇਹਨਾਂ ਦੇ ਉੱਤੇ ਪ੍ਰੈਸ਼ਰ ਨਹੀਂ ਬਣਾ ਸਕੇ ਵੀ ਸਾਡੇ ਸ਼ਹੀਦਾਂ ਨੂੰ ਉੱਤੇ ਜਿਹੜੇ ਉਹਨਾਂ ਦੇ ਬਾਕੀ ਟਿਕਟਾਂ ਨਾਲ ਨਵਾਜ਼ ਕੇ ਪਾਰਲੀਮੈਂਟ 'ਚ ਭੇਜਿਆ ਜਾਵੇ ਜਾਂ ਅਸੈਂਬਲੀ 'ਚ ਭੇਜਿਆ ਜਾਵੇ, ਤਾਂ ਕਿ ਉੱਥੇ ਜਿਹੜਾ ਇਹ ਆਪੋ ਆਪਣੇ ਕਾਨੂੰਨ ਨੇ, ਕਿਉਂਕਿ ਇਹਨਾਂ ਨੇ ਦਰਦ ਹੰਢਾਏ ਹੋਏ ਨੇ, ਇਹ ਇਹਨਾਂ ਨੂੰ ਪਤਾ ਵੀ ਪਾਰਲੀਮੈਂਟ ਦੇ ਵਿੱਚ ਕਾਨੂੰਨ ਕਿਹੋ ਜਿਹਾ ਬਣਾਉਣਾ ਹੈ।
ਜੀ ਜੀ
ਤਾਂ ਮਤਲਬ ਬਦਕਿਸਮਤੀ ਇਹ ਹੈ ਵੀ ਪਹਿਲੀ ਗੱਲ ਤਾਂ ਪਾਰਟੀਆਂ ਉਹਨਾਂ ਲੋਕਾਂ ਨੂੰ ਟਿਕਟ ਨਹੀਂ ਦਿੰਦੀਆਂ। ਜੇ ਕੋਈ ਪਾਰਟੀ ਭੁੱਲੀ ਟਿਕਟ ਦੇ ਵੀ ਦੇਵੇ ਤਾਂ ਅਸੀਂ ਲੋਕ ਭੁੱਲ ਜਾਂਦੇ ਹਾਂ। ਅਸੀਂ ਵੋਟਾਂ ਵੇਲੇ ਕਿਸੇ ਹੋਰ ਮਤਲਬ ਕਿਸੇ ਪਊਏ ਪਾਣੀ ਦੇ ਮਗਰ ਲੱਗ ਕੇ ਜਾਂ ਸੌ ਪੰਜਾਹ ਰੁਪਏ ਦੇ ਪਿੱਛੇ ਲੱਗ ਕੇ ਉਹਨਾਂ ਨੂੰ ਹਰਾ ਦਿੰਦੇ ਹਾਂ, ਜਿਹਦੇ ਕਰਕੇ ਅੱਜ ਸਾਡੇ ਦੇਸ਼ ਦੇ ਹਾਲਾਤ ਨੇ ਕੋਈ ਬਹੁਤੇ ਵਧੀਆ ਨਹੀਂ ਹਨ। ਗੱਲ ਕਰ ਵੀ ਠੀਕ ਹੈ, ਜਿੰਨਾ ਚਿਰ ਅਸੀਂ ਸਾਡੇ ਦੇਸ਼ ਦੇ ਟਰੈਕ ਨੇ ਜਿਹੜੇ ਇਹ ਬਦਲਦੇ ਨਹੀਂ, ਚਾਹੇ ਪਾਰਟੀ ਕੋਈ ਆ ਜਾਏ, ਜਦੋਂ ਟਰੈਕ ਉਹੀ ਹੈ, ਡਰਾਈਵਰ ਕੋਈ ਮਰਜ਼ੀ ਬਦਲ ਜੇ, ਉਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ।
ਜੀ
ਜਿੰਨਾ ਚਿਰ ਸਾਡੇ ਟਰੈਕ ਨਹੀਂ ਅਸੀਂ ਬਦਲਦੇ, ਉਹਨਾਂ ਦੇਸ਼ ਤੇ ਉਹਨਾਂ ਚਿਰ ਸਾਡੇ ਦੇਸ਼ ਦੇ ਹਾਲਾਤ ਨੇ ਜਿਹੜੇ ਸੁਧਰਦੇ ਨਹੀਂ ਹਨ, ਕਿਉਂਕਿ ਇੱਥੇ ਜਿਹੜੇ ਵਿਹਲੜ ਲੋਕ ਨੇ ਉਹ ਰਾਜਗੱਦੀਆਂ ਮਾਣਦੇ ਨੇ, ਤੇ ਜਿਹੜੇ ਮਿਹਨਤਕਸ਼ ਲੋਕ ਨੇ ਉਹ ਮਿਹਨਤ ਕਰਦੇ ਨੇ ਤੇ ਭੁੱਖਮਰੀ ਦੇ ਸ਼ਿਕਾਰ ਨੇ।
ਜੀ ਜੀ
ਅਨਪੜ੍ਹਤਾ ਇਹਨਾਂ ਨੇ ਉਹਨਾਂ ਦੇ ਗਲ ਪਾਈ ਹੋਈ ਹੈ, ਜਿਹਦੇ ਕਰਕੇ ਇਹ ਇਹਨੂੰ ਕੁਦਰਤ ਦਾ ਪ੍ਰਕੋਪ ਸਮਝ ਕੇ ਸਾਡੇ ਲੋਕਾਂ ਦੇ ਉੱਤੇ ਰਾਜ ਕਰੀ ਜਾਂਦੇ ਨੇ ਤੇ ਸਾਡੇ ਲੋਕ ਹੋਰ ਨਿਘਾਰ ਵੱਲ ਜਾ ਰਹੇ।
ਔਰ ਡਾਕਟਰ ਸਾਹਿਬ, ਤੁਹਾਨੂੰ ਕੋਈ ਆਸ ਹੈਗੀ ਹੈ ਵੀ ਅੱਜ ਮੋਦੀ ਸਾਹਿਬ ਕੋਈ ਵੱਡਾ ਐਲਾਨ ਵੀ ਕਰ ਸਕਦੇ ਨੇ?
ਦੇਖੋ ਜੀ, ਉਮੀਦਾਂ ਤਾਂ ਆਏ ਐਲਾਨ ਕੋਈ ਅੱਜ ਥੋੜੀ ਹੁੰਦਾ, ਐਲਾਨ ਤਾਂ ਆਏ ਪੰਦਰਾਂ ਅਗਸਤ, ਛੱਬੀ ਜਨਵਰੀ, ਜਿਹੜੇ ਵੀ ਇਹ ਸਾਡੇ ਵੱਡੇ ਦਿਨ ਨੇ, ਇਹਨਾਂ ਦਿਨਾਂ ਦੇ ਉੱਤੇ ਹੁੰਦੇ ਨੇ। ਅਸਲ ਤਾਂ ਉਦੋਂ ਪਤਾ ਲੱਗਦਾ ਜਦੋਂ ਇਹਨਾਂ ਐਲਾਨਾਂ ਨੂੰ ਅਸਲੀ ਜਾਮਾ ਪਹਿਨਾਇਆ ਜਾਂਦਾ।
ਜੀ ਜੀ
ਅਸਲੀ ਜਾਮਾ ਪਹਿਨਾਉਣਾ ਤੇ ਐਲਾਨ ਕਰਨਾ ਇੱਕ ਬਹੁਤ ਮਤਲਬ ਫਰਕ ਹੈ ਇਹਨਾਂ ਦੇ ਵਿੱਚ। ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਜੋ ਵੀ ਐਲਾਨ ਕਰਦੇ ਹੋ ਉਹ ਐਲਾਨ ਦੇ ਉੱਤੇ ਬਾਕੀ ਪੂਰੇ ਉਤਰੋ ਤੇ ਦੇਸ਼ ਨੂੰ ਖੁਸ਼ਹਾਲੀ ਵੱਲ ਲੈ ਕੇ ਜਾਓ। ਲੋਕਾਂ ਦੇ ਉੱਤੇ ਮਾਰ ਮਰਾਈ ਤੇ ਜੰਗ, ਜਿਹੜੇ ਵੀ ਜੰਗ ਨੇ, ਕਿਸੇ ਵੀ ਚੀਜ਼ ਦਾ ਹੱਲ ਜੰਗ ਨਹੀਂ ਹੈ। ਜਿਹੜੇ ਮਸਲੇ ਨੇ ਉਹ ਬੈਠ ਕੇ ਟੇਬਲ ਤੇ ਨਜਿੱਠੇ ਜਾਣ। ਸਾਨੂੰ ਪਚੱਤਰ ਸਾਲ ਹੋ ਗਏ ਪਾਕਿਸਤਾਨ ਬਣਿਆ ਨੂੰ ਤੇ ਉਦੋਂ ਦੀ ਅਸੀਂ ਲੜੀ ਜਾਂਦੇ ਹਾਂ, ਹੁਣ ਵੀ ਅਸੀਂ ਲੜ ਕੇ ਹਟੇ ਹਾਂ।
ਜੀ
ਕਦੇ ਉੱਧਰ ਵੀ ਮਾਵਾਂ ਦੇ ਪੁੱਤ ਮਰਦੇ ਨੇ, ਇੱਧਰ ਵੀ ਮਾਵਾਂ ਦੇ ਪੁੱਤ ਮਰਦੇ ਨੇ। ਪਜਾਮੀ ਵਾਲੇ ਲੋਕ ਚੌਂਕੜੀਆਂ ਤੇ ਚੜ੍ਹ ਚੜ੍ਹ ਕੇ ਝੰਡੇ ਤੇ ਹਾਰ ਤੇ ਮਤਲਬ ਲੈਕਚਰ ਝਾੜਦੇ ਨੇ ਸਾਡੇ ਤੇ। ਇਹ ਸਾਨੂੰ ਇਹਨਾਂ ਚੀਜ਼ਾਂ ਦੇ ਜਿਹੜੀ ਇਹ ਸਾਡੇ ਉੱਤੇ ਸੱਭਿਅਤਾ ਰਾਜ ਕਰਦੀ ਹੈ, ਇਹ ਤੋਂ ਨਿਜਾਤ ਪਾਉਣ ਵਾਸਤੇ ਸਾਨੂੰ ਆਮ ਲੋਕਾਂ ਨੂੰ, ਆਮ ਪਰਿਵਾਰਾਂ ਨੂੰ ਇਕੱਠੇ ਹੋ ਕੇ ਇਹਦੇ ਬਾਰੇ ਸੋਚਣਾ ਪਊ, ਤਾਂ ਕਿ ਜਿਹੜੀ ਸਾਡੀ ਰਾਜਨੀਤੀ ਦੇ ਉੱਤੇ ਕੁਛ ਧਨਾਢ ਚੰਦ ਲੋਕਾਂ ਦਾ ਗਲਬਾ ਹੈਗਾ, ਉਹਨੂੰ ਲਾਹ ਕੇ ਅਸੀਂ ਮਤਲਬ ਆਜ਼ਾਦੀ ਦਾ ਵਾਕਈ ਨਿੱਘ ਮਾਣੀਏ।
ਜੀ
ਇਹ ਤੋਂ ਵੱਧ ਹੋਰ ਕੀ ਕਹਿ ਸਕਦੇ ਹਾਂ।
ਕਿਉਂਕਿ ਦੇਖੋ ਜਿਹੜੀ ਆਜ਼ਾਦੀ ਸਾਨੂੰ ਮਿਲੀ ਹੈ, ਕਿੰਨਾ ਕੁਝ ਹੋਇਆ, ਜਿਵੇਂ ਤੂੰ ਦੱਸਿਆ ਵੀ ਇੰਨੀਆਂ ਮੌਤਾਂ ਹੋਈਆਂ, ਇੰਨੇ ਯਾਨੀ ਕਿ ਪ੍ਰਦਰਸ਼ਨ ਕੀਤੇ ਗਏ। ਉਹ ਮੈਨੂੰ ਅੱਜ ਵੀ ਮੈਂ ਪੜ੍ਹਿਆ ਹੋਇਆ ਹਿਸਟਰੀ ਦੇ ਵਿੱਚ ਵੀ ਜਦੋਂ ਪੰਦਰਾਂ ਅਗਸਤ ਦੀ ਯਾਨੀ ਕਿ ਆਜ਼ਾਦ ਤਾਂ ਭਾਰਤ ਹੋ ਗਿਆ ਸੀ, ਪਰ ਚੌਦਾਂ ਤਰੀਕ ਨੂੰ ਲੋਕ ਇੰਨਾ ਸਹਿਮੇ ਹੋਏ ਸੀ ਵੀ ਕੱਲ੍ਹ ਆਖਿਰ ਪੰਦਰਾਂ ਨੂੰ ਕੀ ਹੋਏਗਾ। ਲੋਕ ਪੰਦਰਾਂ ਦਾ ਸੂਰਜ ਦੇਖਣ ਲਈ ਬੜਾ ਉਤਸ਼ਾਹੀ ਸੀਗੇ ਤੇ ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਉਸ ਤੋਂ ਬਾਅਦ ਭਾਰਤ ਦਾ ਇਹ ਹਾਲ ਵੀ ਹੋਏਗਾ। ਦੇਖੋ
ਦੇਖੋ ਜੀ, ਪੰਦਰਾਂ ਅਗਸਤ ਨੂੰ ਤੋਂ ਪਹਿਲਾਂ ਜਿਹੜਾ ਪੰਦਰਾਂ ਚੌਦਾਂ ਅਗਸਤ ਨੂੰ ਪਾਕਿਸਤਾਨ ਦੇ ਵਿੱਚ ਮਨਾਇਆ ਜਾਂਦਾ ਹੈ, ਪੰਦਰਾਂ ਅਗਸਤ ਨੂੰ ਹਿੰਦੁਸਤਾਨ ਦੇ ਵਿੱਚ ਮਨਾਇਆ ਜਾਂਦਾ ਹੈ।
ਜੀ ਜੀ
ਜਿਹੜਾ ਮਤਲਬ ਅੰਗਰੇਜ਼ ਨੇ ਕੀਤਾ ਉਹ ਇੰਡੀਪੈਂਡੈਂਸ ਵਾਕਈ ਇੰਡੀਪੈਂਡੈਂਸ ਨਹੀਂ ਹੈ, ਉਹ ਮਤਲਬ ਟ੍ਰਾਂਸਫਰ ਆਫ ਪਾਵਰਸ ਕੀਤੀਆਂ ਨੇ, ਮਤਲਬ ਵੀ ਸ਼ਕਤੀਆਂ ਬਦਲੀਆਂ ਨੇ, ਆਜ਼ਾਦੀ ਨਹੀਂ, ਉਹੀ ਗੱਲ ਬਾਕੀ ਹੈਗੀ ਹੈ।
ਜੀ
ਉਦੋਂ ਬਾਅਦ ਤੁਸੀਂ ਲਾਓ ਵੀ ਅਗਸਤ ਤੋਂ ਬਾਅਦ ਅਕਤੂਬਰ ਦੇ ਵਿੱਚ ਸਾਡੇ ਫੇਰ ਦੰਗੇ ਕਰਾਤੇ, ਜਿਹਦੇ ਵਿੱਚ ਹਜ਼ਾਰਾਂ ਬੰਦੇ ਫੇਰ ਮਾਰੇ ਗਏ।
ਜੀ ਜੀ
ਚਾਰ ਦਿਨ ਬਾਈ, ਤੇਈ, ਚੌਵੀ, ਪੱਚੀ ਅਕਤੂਬਰ ਨੇ ਜਿਹੜੇ ਇਹ ਮਤਲਬ ਕਾਲੇ ਇਤਿਹਾਸ ਦੇ ਦਿਨ ਨੇ, ਜਿਹਦੇ ਵਿੱਚ ਹਿੰਦੂ ਤੇ ਮਤਲਬ ਮੁਸਲਮਾਨ ਦੀ ਲੜਾਈ ਕਰਾਤੀ, ਜਿਹਦੇ ਵਿੱਚ ਬਹੁਤ ਹੀ ਵੱਡਾ ਨੁਕਸਾਨ ਹੋਇਆ।
ਜੀ
ਕਿਉਂਕਿ ਇਹ ਇਹ ਜਦੋਂ ਹਿੰਦੂਆਂ ਦੇ ਵਿੱਚ ਸਿੱਖ ਭਰਾ ਆ ਗਏ ਸਾਡੇ ਤੇ ਮੁਸਲਮਾਨਾਂ ਦੇ ਵਿੱਚ ਮੁਸਲਮਾਨ ਆ ਗਏ, ਇਹਨਾਂ ਨੂੰ ਜੀ ਪਹਿਲਾਂ ਤੋਂ ਟ੍ਰੇਨਿੰਗ ਸੀਗੀ, ਇਸ ਕਰਕੇ ਇਹਨਾਂ ਨੇ ਇੱਕ ਦੂਜੇ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ, ਚਾਹੇ ਕਿਸੇ ਦਾ ਵੀ ਹੋਇਆ, ਮਤਲਬ ਮਾਰੇ ਤਾਂ ਲੋਕ ਗਏ, ਪ੍ਰਮਾਤਮਾ ਦੇ ਪੈਦਾ ਕੀਤੇ ਹੋਏ। ਇਹ ਨਹੀਂ ਹੋਣੇ ਚਾਹੀਦੇ। ਸਾਡੀਆਂ ਸਾਰੀਆਂ ਪੈਦਾਇਸ਼ਾਂ ਸਾਡੇ ਸਿਆਸੀ ਲੋਕਾਂ ਦੀਆਂ ਸੀ। ਸਿਆਸੀ ਲੋਕ ਉਦੋਂ ਤੋਂ ਬਾਅਦ ਲੈ ਕੇ ਹੁਣ ਤੱਕ ਮਤਲਬ ਫਿਰ ਉਹੀ ਡੈੱਡ ਬੋਡੀਆਂ ਦੀਆਂ ਪੌੜੀਆਂ ਲਾ ਕੇ ਇਹ ਸਿਆਸੀ ਸੱਤਾ ਦਾ ਸੁੱਖ ਆਨੰਦ ਮਾਣੀ ਜਾਂਦੇ ਨੇ। ਇਸ ਤੋਂ ਨਿਜਾਤ ਪਾਉਣ ਵਾਸਤੇ ਸਾਨੂੰ ਲੋਕਾਂ ਨੂੰ ਉਹ ਮਤਲਬ ਇੱਕ ਰੱਸੇ ਦੇ ਵਿੱਚ ਪਰੋਣਾ ਪੈਣਾ ਹੈਗਾ, ਤਾਂ ਕਿ ਮਤਲਬ ਕਿਸੇ ਦੀ ਜਿਹੜੀ ਅਜਾਈ ਜ਼ਿੰਦਗੀ ਹੈ ਉਹ ਨਾ ਜਾ ਸਕੇ, ਸਿਆਸੀ ਲੋਕ ਉਹਦੇ ਉੱਤੇ ਸਿਆਸਤਾਂ ਨਾ ਕਰਨ।
ਡਾਕਟਰ ਸਾਹਿਬ, ਮੋਦੀ ਸਾਹਿਬ ਦਾ ਬਿਆਨ ਦੇ ਵਿੱਚ ਮੈਂ ਸੁਣ ਰਿਹਾ ਸਵੇਰੇ ਕਿ ਦੇਸ਼ ਜਿਹੜਾ ਦੋ ਚੀਜ਼ਾਂ ਚੱਲ ਰਿਹਾ, ਇੱਕ ਤਾਂ ਕਿਸਾਨ ਤੇ ਦੂਜਾ ਜਵਾਨ। ਅੱਜ ਉਹਨਾਂ ਨੇ ਕਿਸਾਨਾਂ ਦੀ ਗੱਲ ਵੀ ਕੀਤੀ ਹੈ ਵੀ ਅਸੀਂ ਕਿਸਾਨਾਂ ਦੇ ਨਾਲ ਪੂਰੀ ਤਰ੍ਹਾਂ ਖੜੇ ਹਾਂ, ਜਵਾਨਾਂ ਨਾਲ ਵੀ। ਪਰ ਹੈਰਾਨਗੀ ਇੱਥੇ ਹੁੰਦੀ ਹੈ, ਕਿਸਾਨ ਵੀ ਤੁਹਾਡੇ ਖਿਲਾਫ ਧਰਨੇ ਦੇ ਰਿਹਾ ਔਰ ਜਵਾਨ ਜਿਹੜੇ ਸ਼ਹੀਦ ਹੋ ਰਹੇ ਨੇ ਉਹਨਾਂ ਦੇ ਪਰਿਵਾਰਾਂ ਨੂੰ ਤੁਸੀਂ ਪੁੱਛਦੇ ਹੀ ਨਹੀਂ।
ਦੇਖੋ ਜੀ, ਜੇ ਮਤਲਬ ਇਹ ਬਾਕੀ ਗੱਲ ਹੁੰਦੀ ਤਾਂ ਤੁਸੀਂ ਲਾਓ ਵੀ ਉੱਨੀ ਸੌ ਸੰਤਾਲੀ ਵੇਲੇ ਤੇ ਜਿਹੜਾ ਸਾਡੇ ਰੁਪਈਆ ਸੀਗਾ ਉਹਦੇ ਡਾਲਰ ਪੰਜ ਆਉਂਦੇ ਹੁੰਦੇ। ਜੇ ਸਾਡੇ ਪੰਜ ਡਾਲਰ ਲਾਉਣ ਅਗਲੇ ਨੇ ਖਰਚਦਾ ਤਾਂ ਇੱਕ ਰੁਪਈਆ ਮਿਲਦਾ ਸੀ।
ਜੀ ਹਾਂਜੀ,
ਅੱਜ ਸਾਡੀ ਇਹਨਾਂ ਸਾਡੇ ਲੀਡਰਾਂ ਨੇ ਸਾਡੇ ਦੇਸ਼ ਨੂੰ ਇੰਨੇ ਧਰਾਤਲ ਦੇ ਵਿੱਚ ਵਾੜਤਾ ਵੀ ਸਾਨੂੰ ਇੱਕ ਡਾਲਰ ਖਰੀਦਣ ਵਾਸਤੇ ਘੱਟ ਤੋਂ ਘੱਟ ਨੱਬੇ ਰੁਪਈਏ ਖਰਚ ਕਰਨੇ ਪੈਂਦੇ ਨੇ।
ਸਹੀ ਗੱਲ
ਮਤਲਬ ਕਿਹੜੇ ਮੂੰਹ ਨਾਲ, ਕਿਹੜੇ ਤਰੀਕ ਤਕਨੀਕ ਨਾਲ ਕਹਿੰਦੇ ਆ ਵੀ ਅਸੀਂ ਦੇਸ਼ ਨੂੰ ਤਰੱਕੀ ਵਾਲੇ ਪਾਸੇ ਲੈ ਗਏ। ਦੇਸ਼ ਤਾਂ ਗੁਰਾਂ ਦੇ ਨਾਂ ਤੇ ਜਿਉਂਦਾ, ਤਰੱਕੀ ਇਹਨਾਂ ਨੇ ਦੇਸ਼ ਨੂੰ ਮਾਰਨ ਦੀ ਕੋਈ ਕਸਰ ਨਹੀਂ ਛੱਡੀ। ਜੇ ਇਹਨਾਂ ਨੇ ਕੋਈ ਸਾਡੇ ਦੇਸ਼ ਵਾਸਤੇ ਸਕੀਮਾਂ ਲਿਆਂਦੀਆਂ ਹੁੰਦੀਆਂ ਤਾਂ ਸਾਡੇ ਰੁਪਈਏ ਦੀ ਕੀਮਤ ਅੱਜ ਇਹ ਹਾਲਾਤ ਨਾ ਹੁੰਦਾ ਵੀ ਸਾਨੂੰ ਨੱਬੇ ਰੁਪਈਏ ਖਰਚਣੇ ਪੈਂਦੇ ਇੱਕ ਡਾਲਰ ਦੇ ਪਿੱਛੇ। ਇਹ ਮਤਲਬ ਇਹ ਬੜੀ ਇੱਕ ਉਹ ਹੈ, ਤਾਂ ਤਾਂ ਹੀ ਸੋਨਾ ਜਿਹੜਾ ਅੱਜ ਲੱਖ ਨੂੰ ਪਾਰ ਕਰ ਗਿਆ।
ਜੀ।
ਮਤਲਬ ਜਿਹੜੀ ਮਹਿੰਗਾਈ ਹੈ ਇਹ ਗਰੀਬਾਂ ਦੇ ਉੱਤੇ ਮਾਰ ਕਰੀ ਜਾਂਦੀ ਹੈ। ਸਾਡੇ ਦੇਸ਼ ਦੇ ਸਰਮਾਏ ਦੇ ਉੱਤੇ ਕੁਝ ਚੰਦ ਲੋਕ ਨੇ ਜਿਹੜੇ ਉਹ ਕਬਜ਼ਾ ਕਰੀ ਬੈਠੇ ਨੇ।
ਜੀ ਜੀ
ਚੰਦ ਲੋਕ ਕਬਜ਼ਾ ਕਰਨ ਕਰਕੇ ਸਾਰੇ ਦੇਸ਼ ਦਾ ਸਰਮਾਇਆ ਜਿਹੜਾ ਸੱਤਰ ਅੱਸੀ ਪਰਸੈਂਟ ਸਰਮਾਇਆ ਜਿਹੜਾ ਉਹ ਚੰਦ ਲੋਕਾਂ ਦੀ ਜੇਬ ਦੇ ਵਿੱਚ ਵਗ ਗਿਆ, ਤੇ ਜਿਹੜੀ ਅਰਬਾਂ ਦੀ ਆਬਾਦੀ ਹੈ ਉਹ ਉਹਦੇ ਕੋਲੇ ਸਾਰਾ ਦਸ ਪੰਦਰਾਂ ਪਰਸੈਂਟ ਸਰਮਾਏ ਦੇ ਸਿਰ ਤੇ ਉਹ ਟਾਈਮ ਪਾਸ ਕਰ ਰਹੇ ਨੇ। ਜਿਹੜਾ ਇਹ ਵੱਡਾ ਵਿਤਕਰਾ ਹੈ ਅਮੀਰ ਦਾ ਤੇ ਗਰੀਬ ਦਾ, ਅੱਜ ਇਹਨਾਂ ਦਾ ਪੈਦਾ ਕੀਤਾ ਹੋਇਆ, ਇਹਨੂੰ ਇਸ ਤਰ੍ਹਾਂ ਦੀਆਂ ਪਲੈਨਿੰਗ ਸਕੀਮਾਂ ਬਣਾਉਣੀਆਂ ਚਾਹੀਦੀਆਂ ਨੇ ਤਾਂ ਕਿ ਜਿਹੜਾ ਅਮੀਰ ਤੇ ਗਰੀਬ ਦਾ ਪੁਆੜਾ ਹੈ ਉਹ ਘਟ ਸਕੇ। ਇਹਦੇ ਵਿੱਚ ਫਾਸਲਾ ਵਧੀ ਜਾਂਦਾ ਹੈ, ਇਹਨੂੰ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਤੇ ਜਿਹੜੇ ਸਾਡੇ ਸਿੱਖਿਆ ਸੰਸਥਾਵਾਂ ਨੇ ਉਹ ਮਤਲਬ ਬਹੁਤ ਹੀ ਜ਼ਿਆਦਾ ਅਪਗ੍ਰੇਡ ਕੀਤੀਆਂ ਜਾਣ।
ਜੀ ਜੀ
ਦੁਨੀਆ ਪੱਧਰ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਕੋਈ ਵੀ ਸਾਡੀ ਯੂਨੀਵਰਸਿਟੀ ਦਾ ਨਾਂ ਨਹੀਂ ਆਉਂਦਾ। ਇਸ ਕਰਕੇ ਸਾਡੇ ਜਿਹੜੇ ਪੜ੍ਹੇ ਲਿਖੇ ਇੱਥੋਂ ਆ ਛੋਟੇ ਕਾਲਜਾਂ ਦੇ ਪੜ੍ਹੇ ਲਿਖੇ ਨੌਜਵਾਨ ਨੇ ਉਹ ਬੇਰੁਜ਼ਗਾਰ ਨੇ। ਉਹਨਾਂ ਉਹ ਨਾ ਉਹਨਾਂ ਤੋਂ ਮਜ਼ਦੂਰੀ ਹੁੰਦੀ ਹੈ, ਨਾ ਉਹਨਾਂ ਨੂੰ ਕੋਈ ਨੌਕਰੀ ਦਿੰਦੀ ਹੈ, ਕਿਉਂਕਿ ਸਾਡੀ ਪੜ੍ਹਾਈ ਹੈ ਜਿਹੜੀ ਉਹ ਮਤਲਬ ਵਰਲਡ ਲੈਵਲ ਦੀ ਨਹੀਂ ਹੈ। ਇਸ ਨੂੰ ਇਹਦੇ ਵਾਸਤੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਕੋਈ ਵੱਡਾ ਐਲਾਨ ਕਰਨਾ ਚਾਹੀਦਾ, ਸਾਡੀ ਪੰਜਾਬ ਸਰਕਾਰ ਨੂੰ ਵੀ ਪੰਜਾਬ ਦੇ ਵਿੱਚ ਐਲਾਨ ਕਰਨਾ ਚਾਹੀਦਾ।
ਜੀ ਜੀ
ਮਤਲਬ ਜਿਹੜੀਆਂ ਛੋਟੀਆਂ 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 ਸਹੂਲਤਾਂ ਦੇ ਨਾਂ ਦੇ ਉੱਤੇ ਤਾੜੀਆਂ ਪਵਾ ਦਿੰਦੇ ਨੇ, ਇਹ ਇਹਨਾਂ ਨੂੰ ਬੰਦ ਕਰਕੇ ਸਮੁੱਚੀ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ ਉਹਦੇ ਬਾਰੇ ਸੋਚਣਾ ਚਾਹੀਦਾ।
ਸਹੀ ਗੱਲ ਕਹਿ ਰਹੇ ਤੁਸੀਂ। ਮੈਂ ਸਿੱਖਿਆ ਤੇ ਵੀ ਆਨਾ, ਕਿਉਂਕਿ ਆਪਣੀ ਸਿੱਖਿਆ ਪ੍ਰਣਾਲੀ ਇੰਨੀ ਵਧੀਆ ਨਹੀਂ ਹੈ। ਸਾਡੇ ਬੱਚੇ ਤਾਂ ਹੀ ਤਾਂ ਦੇਖੋ ਡਾਕਟਰ ਸਾਹਿਬ, ਫਿਰ ਫਿਰ ਨੌਜਵਾਨਾਂ ਦੀ ਗਲਤੀ ਵੀ ਨਹੀਂ ਹੈ। ਨੌਜਵਾਨ ਪੜ੍ਹੇ ਲਿਖ ਕੇ ਫਿਰ ਇੱਥੇ ਆਪਣਾ ਜ਼ਮੀਨ ਜਾਇਦਾਦ ਵੇਚ ਕੇ ਬਾਹਰ ਜਾਂਦੇ ਆ, ਬਾਹਰ ਧੱਕੇ ਖਾ ਕੇ ਆਉਂਦੇ ਨੇ। ਜੇਕਰ ਇੱਥੇ ਹੀ ਸਾਨੂੰ ਕੋਈ ਵਧੀਆ ਰੋਜ਼ਗਾਰ, ਸਿੱਖਿਆ ਪ੍ਰਣਾਲੀ ਵਧੀਆ ਮਿਲੇ ਤਾਂ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਸਾਡਿਆਂ ਨੂੰ।
ਹਾਂਜੀ, ਫਿਰ ਦੇਖੋ ਗੱਲ ਇਹ ਹੈ ਨਾ ਜੀ, ਇਹਨਾਂ ਨੇ ਜਿਹੜੀਆਂ ਇਹ ਸਰਕਾਰਾਂ ਨੇ ਇਹ ਸਾਨੂੰ ਮਤਲਬ ਫਿਰਕਾ ਪ੍ਰਸਤੀ, ਜਾਤੀਵਾਦ ਤੇ ਅੰਨੇ ਰਾਸ਼ਟਰਵਾਦ ਦੇ ਚੱਕਰ ਦੇ ਵਿੱਚ ਹੀ ਪਾ ਕੇ ਤੁਰੇ ਫਿਰਦੇ ਨੇ।
ਹਾਂ
ਕਦੇ ਇਹ ਸਾਨੂੰ ਫਿਰਕਿਆਂ ਦੇ ਵਿੱਚ ਹਿੰਦੂ ਮੁਸਲਮਾਨ ਦੇ ਨਾਂ ਤੇ ਲੜਾ ਦਿੰਦੇ ਨੇ, ਕਿਤੇ ਸਿੱਖ ਹਿੰਦੂ ਦੇ ਨਾਂ ਤੇ ਲੜਾ ਦਿੰਦੇ ਨੇ, ਕਦੇ ਮਤਲਬ ਜਿਹੜੇ ਸਾਡੇ ਸਿਆਸੀ ਲੋਕ ਨੇ, ਕੁਛ ਅਸੀਂ ਲੋਕ ਮਤਲਬ ਇਹਨਾਂ ਦੇ ਮਗਰ ਲੱਗ ਕੇ ਅੰਨੇ ਰਾਸ਼ਟਰਵਾਦ ਦੇ ਚੱਕਰ 'ਚ ਪੈ ਜਾਂਦੇ ਹਾਂ। ਇਸ ਕਰਕੇ ਅਸੀਂ ਦੇਸ਼ ਦੀ ਤਰੱਕੀ ਵਾਸਤੇ ਤਾਂ ਕੋਈ ਗੱਲ ਸੋਚਦੇ ਨਹੀਂ, ਅਸੀਂ ਤਾਂ ਇੱਕ ਦੂਜੇ ਨੂੰ ਮਰਨ ਮਾਰਨ ਤੇ ਇੱਕ ਦੂਜੇ ਦੀਆਂ ਜਾਨਾਂ ਦੇ ਨਾਲ ਖਿਲਵਾੜ ਕਰਨ ਦਾ ਹੀ ਮਤਲਬ ਲਾਇਸੈਂਸ ਦੇ ਦਿੰਦੇ ਨੇ ਸਾਨੂੰ, ਜਿਹਦੇ ਵਿੱਚ ਇਹ ਕਾਮਯਾਬ ਹੋ ਜਾਂਦੇ ਨੇ। ਅਸੀਂ ਲੋਕ ਕੁਛ ਨੂੰ ਮਰ ਜਾਂਦੇ ਹਾਂ, ਕੁਛ ਨੂੰ ਮਾਰ ਦਿੰਦੇ ਹਾਂ, ਲੱਖਾਂ ਲੋਕ ਜ਼ਖਮੀ ਹੋ ਜਾਂਦੇ ਨੇ।
ਡਾਕਟਰ ਸਾਹਿਬ ਫਿਰ ਤਾਂ
ਇਹਨਾਂ ਚੀਜ਼ਾਂ ਤੋਂ ਸਾਨੂੰ ਬਚਤ ਕਰਨੀ ਚਾਹੀਦੀ।
ਡਾਕਟਰ ਸਾਹਿਬ ਫਿਰ ਤਾਂ ਸਾ- ਅਸੀਂ ਪੁਰਾਣੇ ਆਜ਼ਾਦ ਆਜ਼ਾਦ ਚੰਗੇ ਹੀ ਨਹੀਂ ਸੀਗੇ, ਅਸੀਂ ਅੰਗਰੇਜ਼ਾਂ ਦੇ ਰਾਜ 'ਚ ਹੀ ਚੰਗੇ ਸੀਗੇ, ਸਾਨੂੰ ਤਾਂ ਕੋਈ ਫਰਕ ਮਿਲਿਆ ਹੀ ਨਾ।
ਦੇਖੋ ਜੀ, ਆਜ਼ਾਦੀ ਤਾਂ ਆਜ਼ਾਦੀ ਹੁੰਦੀ ਹੈ। ਗੱਲ ਕਰ ਆਜ਼ਾਦੀ ਦੇ ਜਿਹੜੇ ਸਾਡੇ ਪਰਵਾਨੇ ਸੀ ਉਹ ਤੁਰ ਗਏ, ਜਿਹੜੇ ਆਜ਼ਾਦੀ ਵਾਸਤੇ ਕੁਰਬਾਨੀਆਂ ਕਰਕੇ ਉਹ ਹੋ ਗਏ, ਜਿਹੜੇ ਰਾਜ ਸੱਤਾ ਦਾ ਸੁੱਖ ਮਾਣਨ ਵਾਸਤੇ ਕੋਈ ਹੋਰ ਆ ਗਏ।
ਜੀ।
ਜੇ ਜਿੰਨਾ ਚਿਰ ਰਾਜ ਸੱਤਾ ਤੇ ਜਿਹੜੀਆਂ ਪੌੜੀਆਂ ਨੇ ਜਾਂ ਜਿਹੜੀਆਂ ਕੁਰਸੀਆਂ ਨੇ ਉਹਨਾਂ ਦੇ ਉੱਤੇ ਸਾਡੇ ਸ਼ਹੀਦਾਂ ਦੇ ਪਰਿਵਾਰ, ਸ਼ਹੀਦਾਂ ਦੇ ਬੱਚੇ, ਸ਼ਹੀਦਾਂ ਦੀਆਂ ਅੰਸਾਂ ਉਹਨਾਂ ਦੇ ਉੱਤੇ ਬਿਰਾਜਮਾਨ ਨਹੀਂ ਹੁੰਦੀਆਂ, ਓਨਾ ਚਿਰ ਦੇਸ਼ ਨੇ ਇਸੇ ਤਰ੍ਹਾਂ ਹੀ ਰਹਿਣਾ, ਕਿਉਂਕਿ ਜਿਹੜਾ ਸਰਮਾਏਦਾਰ ਪੱਖੀ ਲਾਣਾ ਹੈਗਾ ਉਹ ਸਾਡੀਆਂ ਸੱਤਾ ਦੀਆਂ ਕੁਰਸੀਆਂ ਦੇ ਉੱਤੇ ਬਿਰਾਜਮਾਨ ਹੈ। ਉਹਨੂੰ ਉਤਾਰਨ ਵਾਸਤੇ ਸਾਨੂੰ ਇੱਕ ਹੋਰ ਆਜ਼ਾਦੀ ਦੀ ਲੜਾਈ ਲੜਨੀ ਪੈਣੀ ਹੈ, ਉਹ ਸਾਡੇ ਇਕੱਠੇ ਹੋਏ ਬਿਨਾਂ ਨਹੀਂ ਲੜੀ ਜਾਣੀ। ਜਿੰਨਾ ਚਿਰ ਅਸੀਂ ਇਕੱਠੇ ਹੋ ਕੇ ਇਹ ਸਰਮਾਏਦਾਰ ਨਿਜ਼ਾਮ ਨੂੰ ਨੱਥ ਨਹੀਂ ਪਾਉਂਦੇ, ਉਨੀ ਦੇਰ ਤੱਕ ਸਾਡਾ ਦੇਸ਼ ਕੋਈ ਉਸ ਮਤਲਬ ਬਾਕੀ ਅਸਲੀ ਮਾਇਨਿਆਂ ਦੇ ਵਿੱਚ ਆਜ਼ਾਦ ਨਹੀਂ ਹੈ।
ਸਹੀ ਕਹਿ ਰਹੇ ਹੋ ਤੁਸੀਂ ਵੀ ਇਹ ਇੱਕ ਦੋ ਸਰਮਾਏਦਾਰ ਪਰਿਵਾਰ ਨੇ ਜਿਨ੍ਹਾਂ ਨੂੰ ਸਾਰਾ ਕੁਝ ਵੰਡਿਆ ਜਾ ਰਿਹਾ। ਮੈਂ ਸਾਫ਼ ਤੌਰ ਤੇ ਕਹਾਂਗਾ, ਸਾਡੇ ਰੇਲਵੇ ਤੱਕ, ਸਾਡੇ ਏਅਰਪੋਰਟ ਤੱਕ ਟਾਟਾ ਅੰਬਾਨੀ ਕੋਲ ਅੱਜ ਵਿਕੇ ਹੋਏ ਨੇ ਤੇ ਸਾਰਾ ਕੁਝ ਕਿਉਂ ਹੋ ਰਿਹਾ ਇਹ ਸਮਝ ਤੋਂ ਬਾਹਰ ਹੈ। ਤਾਂ ਹੀ ਜਿਹੜਾ ਗਰੀਬ ਬੰਦਾ ਉਹ ਗਰੀਬ ਹੋ ਰਿਹਾ ਤੇ ਅਮੀਰ ਬੰਦਾ ਸਿਰਫ ਅਮੀਰ ਹੋ ਰਿਹਾ। ਉਹਦੇ ਵਿੱਚ ਜਿਹੜੀ ਨੌਕਰੀਆਂ ਮਿਲਦੀਆਂ ਉਹ ਵੀ ਅਮੀਰਾਂ ਨੂੰ ਮਿਲਦੀਆਂ, ਮੰਨਦੇ ਹੋ?
ਹਾਂਜੀ, ਦੇਖੋ ਗੱਲ ਇਹ ਹੈ ਨਾ ਵੀ ਜਿਹੜਾ ਸਾਡਾ ਦੇਸ਼ ਦਾ ਲੋਕਤੰਤਰ ਹੈ, ਇਹ ਮਤਲਬ ਵੋਟਾਂ ਤੇ ਆਧਾਰਿਤ ਕਰਤਾ। ਵੋਟਾਂ ਇੰਨੀਆਂ ਮਹਿੰਗੀਆਂ ਹੋ ਗਈਆਂ ਜਿੰਨਾ ਜਿਹਦਾ ਕੋਈ ਹੱਦ ਹਿਸਾਬ ਨਹੀਂ। ਇਸ ਕਰਕੇ ਕੋਈ ਜਿਹੜਾ ਪ੍ਰਾਈਵੇਟ ਸੈਕਟਰ ਹੈ, ਉਹ ਸਰਕਾਰ ਨੂੰ ਬਣਾਉਣ ਦੇ ਵਿੱਚ ਉਹਨਾਂ ਨੂੰ ਫੰਡ ਦਿੰਦਾ ਹੈ, ਇਲੈਕਟੋਰਲ ਫੰਡ। ਇਲੈਕਟੋਰਲ ਫੰਡ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ, ਅਰਬਾਂ ਰੁਪਈਆ ਦੇ ਕੇ ਉਹ ਫਿਰ ਲੋਕਾਂ ਦੀ ਛਿੱਲ ਲਾਹੁਣ ਤੋਂ ਸਿਵਾਏ ਉਹਦੇ ਕੋਲ ਕੋਈ ਹੋਰ ਕੰਮ ਨਹੀਂ ਹੁੰਦਾ। ਜਿੰਨਾ ਚਿਰ ਸਾਡਾ ਮਤਲਬ ਲੋਕਤੰਤਰ ਹੈ, ਜਿਹੜਾ ਵੋਟ ਪ੍ਰਣਾਲੀ ਹੈ, ਇਹ ਸੁਤੰਤਰ ਨਹੀਂ ਹੁੰਦੀ, ਇਹ ਉਹ ਫਿਰ ਉਨੀ ਦੇਰ ਤੱਕ ਵੀ ਸਾਡਾ ਕੋਈ ਬਹੁਤਾ ਸਮਰਨ ਵਾਲਾ ਨਹੀਂ ਹੈ, ਕਿਉਂਕਿ ਅਰਬਾਂ ਰੁਪਈਆ ਖਰਚ ਹੁੰਦਾ, ਉਹ ਅਡਾਨੀ ਅੰਬਾਨੀ ਉਹਨਾਂ ਤੋਂ ਲੈਂਦੇ ਨੇ, ਫਿਰ ਉਸ ਤੋਂ ਬਾਅਦ ਜਦੋਂ ਜਿੱਤ ਜਾਂਦੇ ਨੇ ਉਹ ਆਪਦੇ ਇਹੋ ਜਿਹੇ ਤਰੀਕੇ ਅਪਣਾਉਂਦੇ ਨੇ ਵੀ ਲੋਕਾਂ ਦੀ ਛਿੱਲ ਲਾਹੁਣ ਦੇ ਵਿੱਚ ਉਹ ਕੋਈ ਗੁਰੇਜ਼ ਨਹੀਂ ਕਰਦੇ।
ਚਲੋ ਚਲੋ ਡਾਕਟਰ ਸਾਹਿਬ, ਤੁਸੀਂ ਮੇਰੇ ਨਾਲ ਲਾਈਵ ਪ੍ਰੋਗਰਾਮ ਜੁੜੇ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ ਜੀ, ਸਾਰੇ ਦੇਸ਼ ਨੂੰ, ਸਾਰੇ ਪੰਜਾਬ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਮਤਲਬ ਸਾਹਿਬ ਇੰਡੀਪੈਂਡੈਂਸ ਡੇ ਦੀਆਂ ਲੱਖ ਲੱਖ ਮੁਬਾਰਕਾਂ।
ਜੀ ਤੁਹਾਨੂੰ ਵੀ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜਿਹੜੀ ਕਿ ਸਾਡੀ ਅੱਜ ਦੀ ਵਿਸ਼ੇਸ਼ ਸਾਡਾ ਮੁੱਦਾ ਸੀ ਕਿ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਪਰ ਮੁਬਾਰਕਾਂ ਕਿਵੇਂ ਦਈਏ, ਕਿਉਂਕਿ ਸਾਡਾ ਦੇਸ਼ ਤਾਂ ਆਜ਼ਾਦ ਹੁੰਦੇ ਵੀ ਨਾ ਆਜ਼ਾਦ ਹੈ। ਜਿਹੜੇ ਇਹਨਾਂ ਨੂੰ ਯਾਦ ਕਰਨਾ ਚਾਹੀਦਾ ਸ਼ਹੀਦਾਂ ਨੂੰ, ਉਹਨਾਂ ਨੂੰ ਯਾਦ ਨਹੀਂ ਕੀਤਾ ਜਾਂਦਾ। ਜਿਨ੍ਹਾਂ ਨੂੰ ਲੋੜ ਨਹੀਂ ਉਹ ਪਰਿਵਾਰ ਬਾਰ-ਬਾਰ ਅੱਗੇ ਆ ਰਹੇ ਨੇ, ਉਹ ਨੋਟਾਂ ਤੇ ਨੇ ਗਾਂਧੀ ਵਰਗੇ। ਕਿਸੇ ਨੇ ਸਹੀ ਕਿਹਾ ਕਿ ਵਧੀਆ ਭਗਤ ਸਿੰਘ ਤੂੰ ਜਵਾਨਾ ਨੋਟਾਂ ਤੇ ਨਹੀਂ ਹੈ, ਨਹੀਂ ਤਾਂ ਤੂੰ ਹੁੰਦਾ ਮੁੰਨੀ ਔਰ ਸ਼ੀਲਾ ਦੇ ਕੋਠਿਆਂ ਤੇ। ਬਹੁਤ ਵਧੀਆ ਗੱਲ ਹੈ। ਤਾਂ ਦੋਸਤੋ, ਅੱਜ ਮੈਂ ਗੱਲ ਇਕੱਲੇ ਭਗਤ ਸਿੰਘ ਦੀ ਗੱਲ ਕਰ ਰਿਹਾ, ਗੱਲ ਕਰ ਰਿਹਾ ਉਹਨਾਂ ਇੱਕ ਲੱਖ ਉਹਨਾਂ ਕੁਰਬਾਨੀਆਂ ਦੀ ਜਿਨ੍ਹਾਂ ਕਰਕੇ ਸਾਡਾ ਦੇਸ਼ ਸ਼ਹੀਦ ਹੋਇਆ, ਜਿਹਦੇ ਕਰਕੇ ਸਾਡਾ ਪਾਕਿਸਤਾਨ ਉਜੜਿਆ, ਜਿਹਦੇ ਕਰਕੇ ਭਾਰਤ ਨੂੰ ਬਹੁਤ ਤਸ਼ੱਦਦ ਝੱਲਣੇ ਪਏ। ਅੱਜ ਮੰਨਦੇ ਆ ਕਿ ਮੋਦੀ ਸਾਹਿਬ ਬੜੀ ਖੁਸ਼ੀ ਨਾਲ ਉਨਾਸੀਵੇਂ ਗਣਤੰਤਰ ਦਿਵਸ ਤੇ ਦਿੱਲੀ ਵਿੱਚ ਤਿਰੰਗਾ ਫਹਿਰਾਇਆ। ਉਹਨਾਂ ਨੇ ਐਲਾਨ ਵੀ ਬੜੇ ਵੱਡੇ ਵੱਡੇ ਕੀਤੇ ਹੈ, ਨੌਕਰੀਆਂ ਦੇਣ ਦੇ ਦਾਅਵੇ ਕੀਤੇ ਗਏ ਨੇ, ਸਿੱਖਿਆ ਯੋਜਨਾਵਾਂ ਦੇਣ ਦੇ, ਪਰ ਇਹ ਦਾਅਵੇ ਹਮੇਸ਼ਾ ਝੰਡਾ ਫਹਿਰਾਉਣ ਸਮੇਂ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਅੱਜ ਸ਼ਾਮ ਤੋਂ ਬਾਅਦ ਜਦੋਂ ਝੰਡੇ ਉਤਰ ਜਾਣਗੇ ਤਾਂ ਇਹ ਦਾਅਵੇ ਸਭ ਖਤਮ ਹੋ ਜਾਣਗੇ। ਐਦਾਂ ਕਿਉਂ? ਕਿਉਂਕਿ ਜਿਹੜੀ ਸਾਡੇ ਮੰਤਰੀ ਨੇ, ਸੰਤਰੀ ਨੇ, ਇਹ ਸਭ ਵਿਕੇ ਹੋਏ ਨੇ, ਇਹ ਆਪਣੀਆਂ ਕੁਰਸੀਆਂ ਦੇ ਲਾਲਚੀ ਨੇ ਤੇ ਸਾਡੇ ਲੋਕਾਂ ਨੂੰ ਜਾਗਣ ਦੀ ਲੋੜ ਹੈ, ਇਹਨਾਂ ਦੇ ਖਿਲਾਫ ਆਵਾਜ਼ ਚੁੱਕਣ ਦੀ ਲੋੜ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਆਜ਼ਾਦ ਨਹੀਂ, ਪਰ ਅਸੀਂ ਆਜ਼ਾਦ ਕਿੱਥੇ ਹਾਂ? ਸਾਡਾ ਨੌਜਵਾਨ ਤਾਂ ਨੌਕਰੀਆਂ ਦੇ ਧੱਕੇ ਖਾ ਰਿਹਾ ਦਰ ਦਰ ਤੇ, ਇੱਕ ਸ਼ਹਿਰ ਤੋਂ ਚੌਥੇ ਪੰਜਵੇਂ ਸ਼ਹਿਰ ਜਾ ਰਿਹਾ, ਇੱਥੇ ਕਿ ਵਿਦੇਸ਼ਾਂ ਤੋਂ ਬਾਹਰੋਂ ਵਾਪਸ ਆ ਰਿਹਾ। ਸੋ ਦੋਸਤੋ, ਤੁਹਾਨੂੰ ਜੋ ਵੀ ਸਹੀ ਲੱਗਦਾ ਹੋਏ ਸਾਨੂੰ ਕਮੈਂਟ ਜ਼ਰੂਰ ਕਰਿਓ ਤੇ ਮੈਂ aone punjabi tv ਦੀ ਪੂਰੀ ਟੀਮ ਦੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਇਸ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ।